ਸੱਚ ਰਬੜਾ ਹੈ।
ਰਬੜ ਲੈ ਆ ਭੱਜ ਕੇ।
ਚਲ।
ਆ ਮੈਂ ਖੋਲਦਾ ਨਾ ਕਰ। ਆ ਜਾ, ਜੂੜਾ ਤਾਂ ਕਰਦੇ। ਜੂੜਾ ਚੂੜਾ ਜੂੜਾ ਤੇ ਜੂੜਾ। ਚੱਕੋ ਚੱਕੋ।
ਇਹ ਵੀ ਇੱਕ ਸੇਵਾ ਹੀ ਆ।
ਤੇ ਹੋਰ।
ਇਹ ਇੱਕ ਇਨਸਾਨ ਨੂੰ ਚਾਹੀਦਾ ਵਾ। ਜੇ ਕੋਈ ਬੰਦਾ ਔਖਾ ਨਾ, ਉਹਦਾ ਸਾਥ ਦੇਣਾ ਚਾਹੀਦਾ।
ਹੋਰ। ਇੱਥੇ ਬਹਿ ਜਾ ਮੇਜ਼ ਤੇ ਮਾਰਿਆ।
ਚਲ ਕੋਈ ਨਾ।
ਉਹਦੇ ਨਾਲ ਕਰਕੇ ਇੱਥੇ।
ਟੁੱਟ ਨਾ ਜਾਵੇ ਮੇਜ਼।
ਨਹੀਂ, ਐਂ ਟੁੱਟ ਜੂਗਾ।
ਹਾਂ, ਬਹੁਤ ਟਾਈਮ ਹੋ ਗਿਆ ਮੈਨੂੰ ਤਾਂ ਜੂੜਾ ਕਰਦੀ ਨੂੰ।
ਕਈ ਸਾਲ ਹੋ ਗਏ। ਕੇਸ ਕਿੰਨੇ ਕਿੰਨੇ ਵੱਧ ਗਏ?
5-6 ਸਾਲ ਹੋ ਗਏ ਹੋਣਗੇ। ਜਿਵੇਂ ਜਵਾਕਾਂ ਦਾ।
ਹਾਂ, ਖੁੱਲਦਾ ਨਹੀਂ ਗਾ ਇੰਨਾ ਕਰੇਗਾ। ਤੇਰਾਂ ਕਰਿਆ ਵਾ, 3-4 ਦਿਨ ਲੰਘਾਉਂਦਾ।
ਹਾਂ। ਹਰੇਕ ਬੰਦੇ ਨੂੰ ਨਾ ਇਸ ਤਰ੍ਹਾਂ ਸੇਵਾ ਕਰਨੀ ਚਾਹੀਦੀ ਆ ਆਪਦੇ ਘਰ ਵਾਲੇ ਦੀ।
ਫੇਰ ਹੀ ਆਉਣਾ ਨਜ਼ਾਰਾ।
ਮਹਾਰਾਜ ਸਭ ਨੂੰ ਤੰਦਰੁਸਤੀਆਂ ਦੇਵੇ।
ਹੁਣ ਨਵਾਂ ਸਾਲ ਚੜ੍ਹਿਆ, ਆਪਦਾ ਖੁਸ਼ੀਆਂ ਭਰਿਆ ਹੋਵੇ।
ਹਾਂ। ਹੋਵੇ, ਹਾਂ।
ਸਾਰੇ ਤੰਦਰੁਸਤ, ਚੜ੍ਹਦੀ ਕਲਾ 'ਚ ਰਹਿਣ।
ਰਹਿਣ ਪਰਮਾਤਮਾ ਸਭ ਨੂੰ।
ਮੈਂ ਤਾਂ ਹੁਣ ਫੋਨ ਕਰਿਆ ਸੀ ਉਦੋਂ ਤੜਕੇ, ਹੁਣ ਉਹਨੇ ਨਹੀਂ ਨਾ ਜਵਾਬ ਦਿੱਤਾ।
ਹੋਰ ਸੁਣਾ ਫਿਰ।
ਉਹ ਠੀਕ ਹੈ।
ਹੁਣ ਬਾਬੇ ਦੇ ਜਾਣਾ?
ਹੁਣ ਬਾਬੇ ਦੇ। ਅੱਜ ਮੈਂ ਸਰਪੰਚ ਕੇ ਪੈਣਾ ਭੋਗ ਅਖੰਡ ਪਾਠ ਦਾ।
ਮਹਾਰਾਜ ਸਭ ਨੂੰ ਖੁਸ਼ੀਆਂ ਭਰੀਆਂ ਲਿਆਵੇ ਨਵਾਂ ਸਾਲ।
ਨਵੇਂ ਸਾਲ ਦਾ।
ਹਾਂ, ਨਵਾਂ ਸਾਲ ਸਭ ਨੂੰ ਖੁਸ਼ੀਆਂ ਭਰੀਆਂ ਪਰਮਾਤਮਾ। ਦੇਖੋ ਜੀ, ਐਂ ਵਾਹ ਕੇ ਇਸ ਤਰ੍ਹਾਂ ਜੂੜਾ ਹੁੰਦਾ। ਰਬੜਾਂ ਪਾਤੀਆਂ, ਹੁਣ ਗੁੰਦ ਕੇ ਕਰ ਦੇਣਾ।
ਜਦੋਂ ਟਾਈਟ ਹੋ ਜਾਂਦਾ ਜੂੜਾ, ਜੇ ਕਰਤਾ ਆਪ ਵੀ ਲਈਦਾ ਆਪ, ਹੁਣ ਉਹ ਟਾਈਟ ਨਹੀਂ ਹੁੰਦਾ। ਫਿਰ ਉਹ ਢਿੱਲੇ ਜਿਹੇ ਵਾਲ ਪੱਗ ਦੇ ਵਿੱਚ ਉਵੇਂ ਦਿਸੀ ਜਿਹੇ ਜਾਂਦੇ ਆ।
ਵਾਲ ਤਾਂ ਸਾਂਭੇ ਹੀ ਵੱਧਦੇ ਆ। ਪਰਮਾਤਮਾ ਇਸ ਤਰ੍ਹਾਂ ਸਭ ਨੂੰ ਤੰਦਰੁਸਤੀ ਦੇਵੇ ਮਹਾਰਾਜ, ਕਿਸੇ ਦਾ ਦੁੱਖ ਨਾ ਦਿਖਾਵੇ।
ਬਿਲਕੁਲ।
ਪਰ ਜੇ ਕੋਈ ਬੰਦਾ ਔਖਾ ਤਾਂ ਉਹਦਾ ਸਾਥ ਦੇਣਾ ਚਾਹੀਦਾ ਵਾ।
ਪੂਰਾ। ਇਹ ਦੋ ਜੀਆਂ ਦਾ ਮਤਲਬ ਇਹੀ ਹੁੰਦਾ, ਇੱਕ ਦੂਜੇ ਦੇ ਸਾਥੀ। ਦੂਜੇ ਦੇ ਸਾਥੀ। ਧਾਗਾ ਜਿਹਾ ਹੈਗਾ।
ਪਹਿਲਾਂ ਮੁੰਡੇ ਦਾ ਕਰਦੇ।
ਅੰਦਰ ਦਾ ਕਿੰਨਾ ਚਿਰ ਕਰਿਆ?
10ਵੀਂ ਤੱਕ, 10ਵੀਂ ਚ ਕਟਾਇਆ ਜਾ ਕੇ ਇਹਨੇ। ਡੋਰ ਜਿਹੀ ਪਾ ਲਓ ਹੁਣ, ਇਹਦੇ ਨਾਲ ਵਧੀਆ ਹੋ ਜਾਂਦਾ। ਵਲ ਜਿਹਾ ਵਧੀਆ ਪੈ ਜਾਂਦਾ। ਮੈਂ ਤਾਂ ਆਪਦੇ ਭਤੀਜੇ ਦਾ ਵੀ ਕਰਿਆ।
ਹਾਂ।
ਭੂਆ ਵਿਚਾਰੀ ਏਡੇ ਏਡੇ ਕੇਸ ਆ, ਭੂਆ ਵਿਚਾਰੀ ਕਿੱਥੋਂ ਕਰ ਦੂਗੀ? ਮੈਂ ਉਹਦਾ ਵੀ ਕਰ ਦਿੰਦੀ ਸੀ।
ਕਿਹਦਾ, ਕੰਧ?
ਹਾਂ।
ਬਸ ਆਪਾਂ ਮਤਲਬ ਪਾਣੀ ਗਿਆ।
ਹਾਂ, ਉਮਰ ਤਾਂ ਹੈ ਨਹੀਂ ਸੀ ਵਿਚਾਰੇ ਦੀ ਕੋਈ।
ਭਾਨ ਵੀ ਕਿਹੜਾ ਜਾ ਕੇ ਵੇਖ ਤੂੰ ਇੱਥੇ ਪਹਿਲਾਂ ਕਿੰਨੇ ਆਪ ਆਦੀਆਂ ਕਰੀਆਂ, ਇੱਥੇ ਆ ਕੇ ਦੇਖ ਲਾ ਬੰਦਾ ਕਿਵੇਂ ਡਾਵਾਂ ਡੋਲ ਹੁੰਦਾ ਜਵਾਕਾਂ ਦੇ ਮੂਹਰੇ।
ਜਵਾਕਾਂ ਦੇ ਮੂਹਰੇ, ਹਾਂ।
ਹੁਣ ਪੋਤਾ ਵੀ ਬੋਲਣ ਲੱਗ ਗਿਆ ਤੇ ਮੁੰਡੇ ਨੇ ਤਾਂ ਬੋਲਣਾ ਹੀ ਸੀ।
ਲੈ ਹੁਣ ਐ ਮੋੜ ਕੇ ਨਾ ਐ ਕਰ ਦਵੇ। ਜੂੜਾ ਬਣ ਕੇ ਤਿਆਰ ਹੋ ਗਿਆ।
ਚਲੋ।
ਹੁਣ 5-4 ਦਿਨ ਦੀ ਗਾਰੰਟੀ ਹੋ ਗਈ।
ਗਾਰੰਟੀ ਹੋ ਗਈ, ਹਾਂ।
ਦੇਖ ਲਓ।
ਚਲੋ। ਠੀਕ ਹੈ, ਇੱਕ ਮਿੰਟ। ਵਾਹਿਗੁਰੂ ਤੇਰਾ ਹੀ ਆਸਰਾ।